ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਅਤੇ ਨਿੱਘੀ ਗੋਦ ਵਿੱਚ ਬੈਠੀ ਹੋਈ ਸਾਧ ਸੰਗਤ ਜੀਓ, ਆਓ ਲਵਾਈਏ ਹਾਜ਼ਰੀਆਂ। ਕੋਈ ਵੀ ਰਸਨਾ ਵਾਂਝੀ ਨਹੀਂ ਰਹਿਣੀ ਚਾਹੀਦੀ। ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ, ਸਾਹਿਬੇ ਕਲਾਮ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਨਾਅਰਾ ਕਰੋ ਬੁਲੰਦ। ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪ ਜੀ ਇਤਿਹਾਸ ਦੀ ਲੜੀਵਾਰ ਕਥਾ ਸਰਵਣ ਕਰਦੇ ਆ ਰਹੇ ਹੋ, ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਆ ਰਿਹਾ। ਸੂਰਜ ਪ੍ਰਕਾਸ਼ ਗ੍ਰੰਥ ਦੀ ਕਥਾ ਚੱਲ ਰਹੀ ਹੈ। ਆਓ ਉਸੇ ਹੀ ਲੜੀ ਨੂੰ ਅੱਗੇ ਤੋਰਨਾ ਕਰੀਏ, ਕੋਈ ਵੀ ਰਸਨਾ ਵਾਂਝੀ ਨਹੀਂ ਰਹਿਣੀ ਚਾਹੀਦੀ। ਰਸਨਾ ਜਪੈ ਨਾਮ, ਤਿਲ ਤਿਲ ਕਰ ਕਟੀਐ ਜਿਹੜੀ ਰਸਨਾ, ਉਸ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਗਾਧ ਬੋਧ ਦੇ ਗੁਣ ਨਹੀਂ ਗਾਉਂਦੀ, ਉਹਦੀ ਵਡਿਆਈ ਨਹੀਂ ਕਰਦੀ ਤੇ ਉਹਦੀ ਉਸਤਤ ਨਹੀਂ ਕਰਦੀ, ਉਹਦੇ ਗੁਣਾਂ ਨੂੰ ਨਹੀਂ ਗਾਉਂਦੀ, ਉਹਦੇ ਪਰੋਪਕਾਰਾਂ ਨੂੰ ਭੁੱਲ ਜਾਵੇ, ਉਹ ਰਸਨਾ ਤੋਂ ਕੀ ਕਰਾਉਣਾ? ਸਤਿਗੁਰੂ ਜੀ ਕਹਿੰਦੇ, ਰਾਈ ਰਾਈ ਕਰਕੇ ਕੱਟ ਦਿਓ। ਇੱਕ ਵਾਰਾਂ ਗੱਜ ਕੇ ਆਖੋ, ਸਤਿਨਾਮ ਸ੍ਰੀ ਵਾਹਿਗੁਰੂ। ਖਾਰੀ ਬੀੜ। ਸਾਰੀ ਬਾਣੀ ਨੂੰ ਲੈ ਕੇ ਗੁਰੂ ਜੀ ਨੇ ਭਾਈ ਬੰਨੋ ਨੂੰ ਲਾਹੌਰ ਤੋਂ ਪੋਥੀਆਂ ਲੈਣ ਵਾਸਤੇ ਸਤਿਗੁਰੂ ਜੀ ਨੇ ਭੇਜ ਦਿੱਤਾ ਸ੍ਰੀ ਹਰਿਮੰਦਰ ਸਾਹਿਬ ਤੋਂ, ਅੰਮ੍ਰਿਤਸਰ ਤੋਂ। ਭਾਈ ਬੰਨੋ ਜੀ ਲਾਹੌਰ ਦੀ ਤਿਆਰੀ ਕਰਕੇ ਜੋ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜਿੰਨੀ ਵੀ ਬਾਣੀ ਗੁਰੂ ਨਾਨਕ ਦੇਵ ਜੀ ਦੀ, ਗੁਰੂ ਅੰਗਦ, ਗੁਰੂ ਅਮਰਦਾਸ, ਗੁਰੂ ਰਾਮਦਾਸ ਮਹਾਰਾਜ ਜੀ ਦੀ ਬਾਣੀ ਜਿਹੜੇ ਜਿਹੜੇ ਸਿੱਖਾਂ ਕੋਲੇ ਪਈ ਸੀ, ਬਾਬਾ ਮੋਹਨ ਜੀ ਤੋਂ ਪੋਥੀਆਂ ਲਿਆਂਦੀਆਂ। ਹੋਰ ਵੀ ਬਾਣੀ ਜਿੱਥੇ ਜਿੱਥੇ ਪਤਾ ਲੱਗਿਆ, ਦੂਰ ਦੁਰਾਡੇ ਤੋਂ ਚਿੱਠੀਆਂ ਪਾ ਕੇ ਗੁਰੂ ਦੇ ਅਨਲਾ ਸਿੱਖਾਂ ਨੂੰ ਭੇਜ ਕੇ ਬਾਣੀ ਇਕੱਤਰ ਕਰਕੇ ਇੱਕ ਪੋਥੀ ਦੇ ਰੂਪ ਦੇ ਵਿੱਚ ਸਤਿਗੁਰੂ ਜੀ ਨੇ ਲਿਆਂਦੀ। ਬਾਣੀ ਹੁਣ ਤਿਆਰ ਹੋ ਗਈ, ਜਿਲਦ ਨਹੀਂ ਬੱਝੀ ਸੀ। ਉਸ ਟਾਈਮ ਦੀ ਭਾਰਤ ਤੇ ਪਾਕਿਸਤਾਨ ਇੱਕ ਦੇਸ਼ ਸੀ, ਜਿਹੜੇ ਦੋ ਭਰਾ ਦੀ ਵੰਡੀ ਹੋਈ, ਦੋਵਾਂ ਦੇਸ਼ਾਂ ਤੋਂ ਕਿੰਨੇ ਦੇਸ਼ ਬਣ ਗਏ, ਭਾਰਤ ਦੇ ਟੁਕੜੇ ਹੋਏ।
ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸਮੇਂ ਦੇ 550 ਸਾਲ ਤੋਂ ਪਹਿਲਾਂ ਦੀ ਗੱਲ ਕਰੀਏ ਕਿ ਉਸ ਟਾਈਮ ਦੇ ਭਾਰਤ ਤੇ ਪਾਕਿਸਤਾਨ ਇੱਕ ਸੀ, ਕੋਈ ਹੱਦਾਂ ਨਹੀਂ ਸੀਗੀਆਂ। ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਭਾਈ ਬੰਨੋ ਦੀ ਡਿਊਟੀ ਲਾਈ, ਪੋਥੀ ਪਰਮੇਸ਼ਰ ਕਾ ਥਾਨ, ਜਾ ਭਾਈ ਬੰਨੋ, ਇਸ ਪੋਥੀ ਨੂੰ ਲੈ ਜਾ ਤੇ ਲਾਹੌਰੋਂ ਇਹਦੀ ਜਿਲਦ ਬੰਨ੍ਹ ਕੇ ਲਿਆਉਣੀ ਆ। ਬੰਨੋ ਲਈ ਜਾਂਦਾ, ਬਾਣੀ ਪੜ੍ਹਦਾ ਹੈ, ਰਸਤੇ ਦੇ ਵਿੱਚ ਇਹਦਾ ਲੁੱਥਾ ਕਰ ਲਿਆ। ਹੋਰ ਵੀ ਸ਼ਬਦ ਆਪਣੇ ਹੋਰ ਬਾਣੀ ਚੜ੍ਹਾ ਦਿੱਤੀ। ਜਿਹੜੀ ਵਿਧੀ ਦੇ ਨਾਲ ਸ਼ਾਹੀ ਤਿਆਰ ਹੁੰਦੀ ਆ, ਉਹ ਵੀ ਵਿਧੀ ਲਿਖ ਦਿੱਤੀ। ਜਿਲਦ ਬੰਨ੍ਹ ਕੇ ਦੋਨੋਂ ਬੀੜਾਂ ਸਰੂਪ ਤਿਆਰ ਕਰਕੇ ਸਤਿਗੁਰੂ ਜੀ ਦੇ ਸਨਮੁਖ ਸ੍ਰੀ ਹਰਿਮੰਦਰ ਸਾਹਿਬ ਲੈ ਆਇਆ। ਜਦੋਂ ਸਤਿਗੁਰੂ ਜੀ ਨੇ, ਜਿਹੜੀ ਸਤਿਗੁਰੂ ਜੀ ਨੇ ਪੋਥੀ ਭੇਜੀ ਸੀਗੀ, ਉਹ ਦੇਖੀ ਤੇ ਜਦੋਂ ਲੱਥਾ ਕੀਤਾ, ਦੂਜਾ ਦੇਖਿਆ, ਹੋਰ ਬਾਣੀ ਚੜ੍ਹਾਈ। ਜਿਹੜੀ ਵਿਧੀ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਲਿਖੀ ਗਈ, ਉਹ ਵੀ ਦੇਖਿਆ ਤੇ ਸਤਿਗੁਰੂ ਜੀ ਨੇ ਉੱਥੇ ਫਿਰ ਉਸ ਬੀੜ ਨੂੰ ਜਿਹੜੀ ਭਾਈ ਬੰਨੋ ਨੇ ਲਿਖੀ ਸੀ, ਉਸ ਨੂੰ ਸਰਾਪ ਦਿੱਤਾ, ਇਹ ਬੀੜ ਖਾਰੀ ਬੀੜ ਆ, ਇਸ ਨੂੰ ਨਹੀਂ ਪੜ੍ਹਨਾ ਕਿਸੇ ਨੇ ਨਹੀਂ। ਗੱਜ ਕੇ ਆਖੋ ਸਤਿਨਾਮ ਸ੍ਰੀ, ਕਿਉਂਕਿ ਇੱਥੇ ਖਾਰੀ ਦਾ ਲਫ਼ਜ਼ ਵਰਤਿਆ, ਇਸੇ ਕਰਕੇ ਇਹ ਸੱਚੀ ਸੁੱਚੀ ਬਾਣੀ ਹੈ ਧੰਨ ਗੁਰੂ ਨਾਨਕ ਦੇਵ ਜੀ ਦੀ। ਤੇ ਦੂਜੇ ਨੰਬਰ ਤੇ ਉਪਰੰਤ ਜਿਹੜੀ ਪੋਥੀ ਸਤਿਗੁਰੂ ਜੀ ਨੇ ਭੇਜੀ ਸੀ, ਭਾਦਰੋਂ ਸੁਦੀ ਏਕਮ ਸੰਬਤ 1661 ਬਿਕਰਮੀ ਨੂੰ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਹ ਪੋਥੀ ਦੇ ਰੂਪ ਦੇ ਵਿੱਚ, ਅਜੇ ਗੁਰੂ ਪਦ ਨਹੀਂ ਮਿਲਿਆ ਸੀਗਾ, ਧਿਆਨ ਦੇਣਾ, ਗੁਰੂ ਗ੍ਰੰਥ ਸਾਹਿਬ ਜੀ ਨੂੰ। ਉਸ ਟਾਈਮ ਤੇ ਫਿਰ ਪੋਥੀ ਦੇ ਰੂਪ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਇਹ ਪ੍ਰਕਾਸ਼ ਕੀਤਾ ਗਿਆ। ਪੋਥੀ ਦੇ ਰੂਪ ਦੇ ਵਿੱਚ ਪ੍ਰਕਾਸ਼ ਕੀਤਾ ਗਿਆ। ਸੇਤਾ ਸਭ ਤੋਂ ਪਹਿਲਾਂ ਜਿਹੜੇ ਪਹਿਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਹੈੱਡ ਗ੍ਰੰਥੀ ਹੋਏ ਨੇ, ਗੁਰੂ ਮਹਾਰਾਜ ਦੇ ਵਜ਼ੀਰ ਬਾਬਾ ਬੁੱਢਾ ਜੀ ਨੂੰ ਥਾਪ ਦਿੱਤਾ। ਤੇ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕੀ ਕਹਿੰਦੇ, ਪੋਥੀ ਪਰਮੇਸ਼ਰ ਕਾ ਨਾਮ, ਪੋਥੀ ਪਰਮੇਸ਼ਰ ਕਾ ਥਾਨ। ਉਦੋਂ ਬਾਅਦ ਪਿੱਛੋਂ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜੰਗਾਂ ਜੁੱਧਾਂ ਤੋਂ ਵਿਹਲੇ ਹੋ ਕੇ ਸ੍ਰੀ ਦਮਦਮਾ ਸਾਹਿਬ ਆ ਕੇ ਕਬਰ ਕੱਸਾ ਖੋਲ੍ਹਿਆ। ਇਤਿਹਾਸ ਲੰਮਾ ਹੈ, ਪਹਿਲਾਂ ਵਾਲੀ ਬੀੜ ਧੀਰ ਮੱਲੀਏ ਲੈ ਗਏ ਸੀਗੇ। ਜਦੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਮੰਗਾਉਣੀ ਕੀਤੀ ਤੇ ਧੀਰ ਮੱਲੀਏ ਕਹਿਣ ਲੱਗੇ, ਜੇ ਆਪ ਗੁਰੂ ਪ੍ਰਤੱਖ ਹੈ ਤੇ ਆਪ ਬੀੜ ਆਪ ਸਰੂਪ ਤਿਆਰ ਕਰ ਲਓ। ਫਿਰ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਕ ਤੰਬੂ ਲਾਇਆ, ਉਹਦੇ ਵਿੱਚ ਭਾਈ ਮਨੀ ਸਿੰਘ ਲਿਖਾਰੀ ਲਿਖ ਦਿੱਤਾ। ਪਹਿਲਾਂ ਭਾਈ ਗੁਰਦਾਸ ਜੀ ਹੋਏ ਨੇ ਤੇ ਬਾਬਾ ਬੁੱਢਾ ਜੀ ਹੋਏ ਨੇ ਪਹਿਲੇ ਗ੍ਰੰਥੀ, ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸਮੇਂ ਤੇ। ਫਿਰ ਭਾਈ ਮਨੀ ਸਿੰਘ ਨੇ ਸਾਰਾ ਸਰੂਪ ਲਿਖਿਆ ਤੇ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਬਾਣੀ ਸ਼ਲੋਕ ਚੜ੍ਹਾਏ ਬਰਾਗਮਈ ਤੇ ਸੰਪੂਰਨ ਤੌਰ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰਤਾ ਗੱਦੀ ਖਡੂਰ ਸਾਹਿਬ ਵਾਹਿਗੁਰੂ ਹਜੂਰ ਸਾਹਿਬ ਵੇਖੀ। ਜਦੋਂ ਸਤਿਗੁਰੂ ਜੀ ਨੇ ਪਿਆਨਾ ਕੀਤਾ, ਸੰਗਤਾਂ ਰੁਦਨ ਰੋਣ ਕਰਨ ਲੱਗੀਆਂ, ਕਹਿੰਦੇ ਸਤਿਗੁਰੂ ਜੀ ਆਪ ਸਾਨੂੰ ਕਿਸ ਦੇ ਲੜ ਲਾ ਕੇ ਚੱਲੇ ਹੋ? ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਬਾਣੀ ਚੜ੍ਹਾਈ ਹੋਈ ਸੀ, ਸੰਪੂਰਨ ਹੋ ਗਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਮੁੰਦਾਵਣੀ ਲਾ ਕੇ, ਮੁੰਦਾਵਣੀ ਦਾ ਹੁੰਦਾ ਬੰਦ ਸ਼ਬਦ, ਇਹ ਸ਼ਬਦ ਲਾ ਕੇ ਸੰਪੂਰਨ ਕੀਤਾ। ਤੇ ਉਸ ਟਾਈਮ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੰਗਤਾਂ ਨੂੰ ਕਿਹਾ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮੈ ਗੁਰੂ ਮਾਨਿਓ ਗ੍ਰੰਥ। ਅੱਜ ਤੋਂ ਬਾਅਦ ਦੇਹਧਾਰੀ ਗੁਰੂ ਦਾ ਸਿਲਸਿਲਾ ਖਤਮ ਹੋ ਗਿਆ। ਵੈਸੇ ਤਾਂ ਜਦੋਂ ਆਪਾਂ ਇਤਿਹਾਸ ਨੂੰ ਪੜ੍ਹੀਏ, ਬਾਣੀ ਨੂੰ ਪੜ੍ਹੀਏ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵੀ ਇਹ ਗੱਲ ਆਖੀ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਖਿਆ, ਪੋਥੀ ਪਰਮੇਸ਼ਰ ਕਾ ਥਾਨ। ਨੰਦੇੜ ਦੀ ਧਰਤੀ ਦੇ ਉੱਤੇ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਫੈਸਲਾ ਕਰਕੇ ਮੋਹਰ ਲਾਈ ਵੀ ਅੱਜ ਤੋਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹਨ। ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਅੱਜ ਤੋਂ ਬਾਅਦ ਜਿਹੜੀ ਇਹ ਸਿੱਖਿਆ ਲੈਣੀ ਹੈ ਇਤਿਹਾਸ ਵਿੱਚੋਂ ਤੇ ਗੁਰਬਾਣੀ ਦੇ ਵਿੱਚੋਂ ਲੈਣੀ। ਗੱਜ ਕੇ ਆਖੋ ਸਤਿਨਾਮ ਸ੍ਰੀ। ਫੇਰ ਸੱਤਾ ਤੇ ਬਲਵੰਡ ਹੋਏ ਨੇ। ਇਹ ਜਿਵੇਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰ ਤੇ ਮਰਦਾਨਾ ਜੀ ਹੋਏ ਨੇ, ਬਾਲਾ ਜੀ ਹੋਏ ਨੇ। ਮਰਦਾਨਾ ਜੀ ਉਸ ਟਾਈਮ ਤੇ ਰਬਾਬ ਵਜਾਇਆ ਕਰਦੇ ਸਨ ਤੇ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਭਾਈ ਮਰਦਾਨੇ ਨੂੰ ਕਹਿੰਦੇ, ਬਾਣੀ ਆਈ, ਮਰਦਾਨਿਆ ਰਬਾਬ ਛੇੜ। ਜਦੋਂ ਮਰਦਾਨਾ ਰਬਾਬ ਛੇੜਦਾ ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਬਾਣੀ ਉਚਾਰਨ ਕਰਦੇ ਨੇ, ਪਾਤਾਲਾਂ ਪਾਤਾਲ ਲੱਖ ਅਗਾਸਾਂ ਅਗਾਸ਼, ਓੜਕ ਓੜਕ ਭਾਲ ਤੱਕੀ ਵੇਦ ਕਹਿਣ ਇੱਕ ਬਾਤ। ਮਰਦਾਨੇ ਨੂੰ ਕਹਿੰਦੇ ਰਬਾਬ ਛੇੜ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਭ ਤੋਂ ਪਹਿਲਾਂ ਕੀ ਆਖਿਆ? ਕਹਿੰਦੇ ਇੱਕ ਓੰਕਾਰ ਸਤਨਾਮ। ਧਿਆਨ ਦੇਣਾ, ਕਹਿਣ ਤੋਂ ਭਾਵ ਹੈ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਮਰਦਾਨਾ ਮਰਾਸੀ ਰਿਹਾ ਡੂਮ, ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸਮੇਂ ਤੇ ਸੱਤਾ ਤੇ ਬਲਵੰਤ ਇਹ ਵੀ ਡੂਮ ਨੇ, ਇਹ ਵੀ ਮਰਾਸੀ ਨੇ। ਇਹਨਾਂ ਦੀ ਭੈਣ ਦੀ ਸ਼ਾਦੀ ਸੀ। ਦੂਰ ਦਰਾਡੇ ਤੋਂ, ਲਾਹੌਰ ਤੋਂ ਹੋਰ ਬੜੀ ਦੂਰ ਤੱਕ ਸੰਗਤਾਂ ਆਉਂਦੀਆਂ ਸਨ। ਸ੍ਰੀ ਹਰਿਮੰਦਰ ਸਾਹਿਬ ਦੀ ਸੇਵਾ ਦੇ ਵਿੱਚ ਆ ਕੇ ਸੰਗਤਾਂ ਸੇਵਾ ਕਰਦੀਆਂ, ਸਤ ਸੰਗਤ ਵਿੱਚ ਬੈਠ ਕੇ ਗੁਰਬਾਣੀ ਦਾ ਕੀਰਤਨ ਜਾਂ ਸਰਵਣ ਕਰਦੀਆਂ। ਸੱਤਾ ਤੇ ਬਲਵੰਡ ਉਸ ਟਾਈਮ ਤੇ ਹਜ਼ੂਰੀਏ ਹੋਏ ਨੇ ਗੁਰੂ ਮਹਾਰਾਜ ਜੀ ਦੇ, ਇਹ ਕਥਾ ਕੀਰਤਨ ਕਰਿਆ ਕਰਦੇ ਸਨ। ਨੌਜਵਾਨ ਜਦੋਂ ਇਹਨਾਂ ਦੀ ਭੈਣ ਹੋਈ ਤੇ ਅੱਜ ਗੁਰੂ ਅਰਜਨ ਦੇਵ ਮਹਾਰਾਜ ਨੂੰ ਕਹਿਣ ਲੱਗੇ, ਮਨ ਵਿੱਚ ਲਾਲਚ ਆਇਆ ਵੀ ਨਾਲੇ ਸ਼ਾਦੀ ਹੋ ਜਾਵੇਗੀ, ਮਾਇਆ ਬਹੁਤ ਹੋ ਜਾਵੇਗੀ, ਤੇ ਆਪਾਂ ਇਉਂ ਕਰਦੇ ਹਾਂ। ਦੋਨੋਂ ਭਰਾਵਾਂ ਨੇ ਮਤਾ ਪਕਾਇਆ ਵੀ ਜਿੰਨਾ ਵੀ ਚੜ੍ਹਾਵਾ ਹੋਵੇਗਾ ਸੰਗਤ ਦਾ ਕਥਾ ਦੇ ਉੱਤੇ, ਕੀਰਤਨ ਦੇ ਉੱਤੇ, ਗੁਰੂ ਮਹਾਰਾਜ ਦੇ ਕੋਲੇ ਗੋਲਕ ਦੇ ਵਿੱਚ ਮਾਇਆ ਪਏਗੀ, ਸਾਰੀ ਮਾਇਆ ਆਪਾਂ ਲੈ ਲਈਏ। ਸਤਿਗੁਰੂ ਜੀ ਨੂੰ ਕਹੀਏ ਵੀ ਸਾਡੀ ਭੈਣ ਦੀ ਸ਼ਾਦੀ ਹੈ, ਇਹ ਮਾਇਆ ਦੇ ਗੱਫੇ ਸਾਨੂੰ ਦਿੱਤੇ ਜਾਣ। ਤੇ ਜੇ ਸਤਿਗੁਰੂ ਜੀ ਨੂੰ ਕਹਿ ਦਿੰਦੇ ਭਾਈ ਸਾਡੀ ਭੈਣ ਦੀ ਸ਼ਾਦੀ ਤੁਸੀਂ ਕਰ ਦਿਓ, ਤੇ ਸਤਿਗੁਰੂ ਜੀ ਨੇ ਜਿੱਥੇ ਲੱਖ ਲੱਗਣਾ ਸੀ 2 ਲੱਖ 4 ਲੱਖ ਲਾ ਕੇ ਕੰਮ ਕਰਨਾ ਸੀਗਾ। ਮਨ ਦੇ ਵਿੱਚ ਜਿਹੜਾ ਕੁਬੜ ਤੇ ਛਲ, ਮਨ ਦੇ ਵਿੱਚ ਜਿਹੜਾ ਵਿਕਾਰ ਆਇਆ, ਹੰਕਾਰ ਆਇਆ ਵੀ ਸਾਡੇ ਵਰਗੇ ਤਾਂ ਕੋਈ ਕੀਰਤਨੀਆ ਹੀ ਨਹੀਂ ਗਈ, ਸਾਡੇ ਵਰਗੇ ਤਾਂ ਕੋਈ ਵਿਆਖਿਆ ਕਰ ਹੀ ਨਹੀਂ ਸਕਦਾ, ਕਥਾ ਕਰ ਹੀ ਨਹੀਂ ਸਕਦਾ ਗਾ। ਅਸੀਂ ਤਾਂ ਸੰਗਤਾਂ ਨੂੰ ਕੀਲ ਕੇ ਰੱਖ ਦਿੰਦੇ ਹਾਂ ਜੋਗੀ ਵਾਂਗੂ। ਦੋਵਾਂ ਭਰਾਵਾਂ ਨੇ ਮਤਾ ਪੱਕਾ ਕਰ ਕਰਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸਨਮੁਖ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਅੱਜ ਦਾ ਚੜ੍ਹਾਵਾ ਸਾਨੂੰ ਦਿੱਤਾ ਜਾਵੇ, ਸਾਡੀ ਭੈਣ ਦੀ ਸ਼ਾਦੀ ਹੈ। ਤੇ ਸਤਿਗੁਰੂ ਜੀ ਕਹਿੰਦੇ ਕੋਈ ਗੱਲ ਨਹੀਂ ਭਾਈ ਲੈ ਜਾਓ। ਤੇ ਉਹਦੇ ਸਬੱਬ ਦੇ ਨਾਲ ਸੰਗਤਾਂ ਬਹੁਤ ਥੋੜ੍ਹੀਆਂ ਆਈਆਂ, ਚੜ੍ਹਾਵਾ ਬੜਾ ਥੋੜ੍ਹਾ ਹੋਇਆ। ਕੀਰਤਨ ਕਰੀ ਗਈ, ਪਰ ਮਨ ਆ ਜਿਹੜਾ ਉਹ ਡੋਲੀ ਜਾਂਦਾ, ਮਨ ਦੇ ਵਿੱਚ ਖਿਆਲ ਆਈ ਜਾਂਦੇ ਵੀ ਮਾਇਆ ਨਹੀਂ ਆ ਰਹੀ। ਜਦੋਂ ਕੀਰਤਨ ਦੀ ਸਮਾਪਤੀ ਹੋਈ, ਸਾਜ਼ ਬੰਨੇ, ਮਾਇਆ ਚੱਕੀ ਪੱਲੇ ਵਿੱਚ ਬੰਨੇ, ਤੇ ਦੂਜੇ ਦਿਨ ਸਤਿਗੁਰੂ ਦੇ ਦਰਬਾਰ ਦੇ ਵਿੱਚ ਆਏ ਨਹੀਂ ਸੱਤਾ ਤੇ ਬਲਵੰਡ। ਅੰਮ੍ਰਿਤ ਵੇਲੇ ਦਾ ਸਮਾਂ ਹੋ ਗਿਆ, ਸਵੇਰ 2:30 ਵਜੇ ਦਾ, ਜਦੋਂ ਕਥਾ ਕੀਰਤਨ ਸ਼ੁਰੂ ਹੋਣੀ ਸੀ। ਸਤਿਗੁਰੂ ਜੀ ਨੇ ਅਨੰਨ ਸਿੱਖ ਆਪਣੇ ਸੰਗਤਾਂ ਨੂੰ ਭੇਜੀਆਂ, ਜਾਓ ਸਤਿਕਾਰ ਦੇ ਨਾਲ ਭਾਈ ਸੱਤੇ ਤੇ ਬਲਵੰਡ ਨੂੰ ਲੈ ਕੇ ਆਓ। ਇਹ ਤਾਂ ਚੋਜ ਮੇਰੇ ਸਤਿਗੁਰੂ ਜੀ ਦੀ ਨੇ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ ਤਾਂ ਜਾਣਦੇ ਹੀ ਸਨ, ਪਰ ਸੰਗਤਾਂ ਦੇ ਵਿੱਚ ਉਜਾਗਰ ਕਰਨਾ ਚਾਹੁੰਦੇ ਸੀ, ਪਤਾ ਲੱਗ ਜੇ ਵੀ ਮਾਨ ਮੁਨੀ ਮਨ ਵਰਗਲੇ ਮਾਨ ਸਭੈ ਕੋ ਖਾਏ। ਕਦੇ ਵੀ ਮਾਣ ਨਹੀਂ ਕਰਨਾ ਚਾਹੀਦਾ ਕਿਸੇ ਵੀ ਗੁਣ ਦਾ, ਮਾਇਆ ਦਾ, ਪੁੱਤਾਂ ਧੀਆਂ ਦਾ, ਧਨ ਦੌਲਤ ਦਾ, ਮਹਿਲ ਮਾੜੀਆਂ ਦਾ, ਆਪਣੇ ਡੀਲ ਡੌਲਿਆਂ ਦਾ ਧਿਆਨ ਦੇਣਾ। ਸੰਗਤਾਂ ਗਈਆਂ, ਬੁਰਾ ਭਲਾ ਬੋਲ ਕੇ ਮੋੜ ਦਿੱਤਾ। ਫੇਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਆਪ ਨੰਗੇ ਪੈਰੀ ਲੈਣ ਵਾਸਤੇ ਜਾਂਦੇ, ਨਾਲ ਸੰਗਤਾਂ ਨੇ। ਤੇ ਜਦੋਂ ਬੂਹਾ ਖੋਲ੍ਹਿਆ, ਸੱਤਾ ਤੇ ਬਲਵੰਡ ਆਏ ਅੱਗੇ, ਤੇ ਬੁਰਾ ਭਲਾ ਬੋਲਦੇ ਬੋਲਦੇ ਕੀ ਕਹਿਣ ਲੱਗੇ? ਕਹਿੰਦੇ, ਧੰਨ ਗੁਰੂ ਨਾਨਕ ਦੇਵ ਮਹਾਰਾਜ ਨੂੰ ਕੋਈ ਨਹੀਂ ਜਾਣਦਾ ਸੀ, ਅਸੀਂ ਦੁਨੀਆ ਦੇ ਵਿੱਚ ਉਜਾਗਰ ਕੀਤਾ, ਅਸੀਂ ਪ੍ਰਚਾਰ ਕੀਤਾ ਸਿੱਖੀ ਦਾ, ਉਹਨੂੰ ਕੌਣ ਜਾਣਦਾ ਸੀ? ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਚਨ ਸੁਣੇ, ਗੁਰ ਕੀ ਨਿੰਦਾ ਸੁਣੈ ਨ ਕਾਨ। ਜਿਹੜਾ ਅਸਲੀ ਸਿੱਖ ਹੈ ਉਹ ਗੁਰੂ ਦੀ ਨਿੰਦਾ ਨਹੀਂ ਸੁਣਦਾ। ਗੱਜ ਕੇ ਆਖੋ ਸਤਿਨਾਮ ਸ੍ਰੀ, ਫੇਰ ਆਖੋ ਸਤਿਨਾਮ ਸ੍ਰੀ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜਦੋਂ ਇਹ ਬਚਨ ਸੁਣਿਆ ਤੇ ਉਸੇ ਟਾਈਮ ਤੇ ਹੀ ਆਖ ਦਿੱਤਾ, ਤੁਹਾਡੇ ਇਹੋ ਜਿਹੇ ਸਰੀਰ ਹੀ ਫਟ ਜਾਣ। ਤੇ ਜਦੋਂ ਕੋਹੜ ਦਾ ਰੂਪ ਹੋ ਗਿਆ, ਹੁਣ ਮਹੀਨਾ 2 ਮਹੀਨੇ ਹੋ ਗਏ, 4 ਮਹੀਨੇ ਹੋ ਗਏ, ਸਾਰੇ ਸਰੀਰ ਦੇ ਵਿੱਚ ਪਾਣੀ ਸਿਮਰਿਆ, ਸਾਰਾ ਸਰੀਰ ਜ਼ਖਮਾਂ ਦੇ ਨਾਲ, ਕੋਹੜ ਦੇ ਨਾਲ ਬੁਰਾ ਹਾਲ ਹੈ। ਸੰਗਤਾਂ ਕੋਲੇ ਜਾਂਦੇ ਨੇ, ਸਿੱਖਾਂ ਦੇ ਕੋਲੇ ਜਾਂਦੇ ਨੇ, ਬੇਨਤੀਆਂ ਕਰਦੇ ਆ ਕਿ ਸਾਨੂੰ ਸਤਿਗੁਰੂ ਤੋਂ ਬਖਸ਼ਾ ਦਿਓ। ਕੋਈ ਤੁਰਨ ਨੂੰ ਤਿਆਰ ਨਹੀਂ ਗਾ, ਕਿਉਂਕਿ ਸਤਿਗੁਰੂ ਜੀ ਕਹਿੰਦੇ, ਪਾਪ ਬੁਰਾ ਪਾਪੀ ਕੋ ਪਿਆਰਾ, ਪਾਪ ਲੱਦੇ ਪਾਪੇ ਪਸਾਰਾ। ਕਹਿੰਦੇ ਪਾਪੀ ਨੂੰ ਪਾਪ ਚੰਗਾ ਲੱਗਦਾ। ਇਸ ਕਰਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਤੋਂ ਸਾਰੇ ਭੈ ਖਾਂਦੇ ਨੇ, ਡਰਦੇ ਨੇ, ਕੋਈ ਜਾਣ ਨੂੰ ਤਿਆਰ ਨਹੀਂ। ਹੌਲੀ ਹੌਲੀ ਸਮਾਂ ਬਤੀਤ ਹੁੰਦਾ ਗਿਆ। ਸੱਤਾ ਤੇ ਬਲਵੰਡ ਨੂੰ ਪਤਾ ਲੱਗਿਆ ਜੇ ਪਰੋਪਕਾਰ ਕਰ ਸਕਦਾ ਤੇ ਭਾਈ ਲੱਧਾ ਕਰ ਸਕਦਾ। ਇੱਕ ਵਾਰ ਗੱਜ ਕੇ ਆਖੋ ਸਤਿਨਾਮ ਸ੍ਰੀ।
ਜਾ ਬੂਹਾ ਖੜਕਾਇਆ, ਭਾਈ ਲੱਧੇ ਨੇ ਬਾਹਰ ਖੋਲ੍ਹਿਆ, ਸਾਰਾ ਸਰੀਰ, ਬਸਤਰ ਵੀ ਨਹੀਂ ਪੈਂਦੇ ਸਨ, ਕੋਹੜ ਦੇ ਨਾਲ ਫਟਿਆ ਪਿਆ ਹੋਇਆ ਦੋਨਾਂ ਭਰਾਵਾਂ ਦਾ। ਸਾਰੀ ਵਾਰਤਾ ਭਾਈ ਲੱਧੇ ਨੇ ਪੁੱਛੀ, ਕੀ ਕਾਰਨ ਬਣਿਆ? ਕਹਿੰਦਾ, ਸਤਿਗੁਰੂ ਜੀ, ਅਸੀਂ ਗੁਰੂ ਘਰ ਦੇ ਨਾਲ ਕੀਰਤਨੀਏ ਕਰਦੇ ਸਨ, ਸਾਡੀ ਭੈਣ ਦੀ ਸ਼ਾਦੀ ਸੀਗੀ, ਸਤਿਗੁਰੂ ਜੀ ਤੋਂ ਅਸੀਂ ਚੜ੍ਹਾਵਾ ਸਾਰਾ ਮੰਗਿਆ, ਸਤਿਗੁਰੂ ਜੀ ਨੇ ਸਾਰਾ ਚੜ੍ਹਾਵਾ ਦੇ ਦਿੱਤਾ। ਦੂਜੇ ਦਿਨ ਅਸੀਂ ਕੀਰਤਨ ਨਹੀਂ ਕਰਨ ਗਏ, ਸੰਗਤਾਂ ਨੂੰ ਭੇਜੀਆਂ, ਅਸੀਂ ਗਏ ਨਹੀਂ। ਫੇਰ ਗੁਰੂ ਅਰਜਨ ਦੇਵ ਮਹਾਰਾਜ ਜੀ ਆਪ ਸੰਗਤਾਂ ਦੇ ਨਾਲ ਆਏ ਤੇ ਅਸੀਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਇਹ ਕਹਿ ਦਿੱਤਾ, ਸੰਗਤਾਂ ਨੂੰ ਸਿਖਾਇਆ, ਤੁਸੀਂ ਮੱਥਾ ਨਾ ਟੇਕਿਓ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਵਾਸਤੇ ਵੀ ਸਾਤੋਂ ਬਚਨ ਬੋਲ ਕਬੋਲ ਨਿਕਲ ਗਏ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਾਨੂੰ ਸਰਾਪ ਦਿੱਤਾ, ਸਾਰਾ ਸਰੀਰ ਫਟ ਗਿਆ। ਗੱਜ ਕੇ ਆਖੋ ਸਤਿਨਾਮ ਸ੍ਰੀ। ਦੋਨੋਂ ਰੋਣ ਲੱਗੇ, ਸੱਤਾ ਤੇ ਬਲਵੰਡ ਭਾਈ ਲੱਧੇ ਦੇ ਚਰਨੀਂ ਪੈ ਗਏ। ਕਹਿੰਦੇ, ਤੁਸੀਂ ਬਖਸ਼ਾ ਦਿਓ, ਅਸੀਂ ਬਹੁਤ ਔਖੇ, ਨਾ ਦਿਨੇ ਚੈਨ ਨਾ ਰਾਤ ਨੂੰ ਚੈਨ। ਹੁਣ ਸਰੀਰਕ ਤੌਰ ਤੇ ਵੀ ਦੁਖੀ ਆ ਤੇ ਪਰਿਵਾਰ ਦਾ ਵੀ ਜਿਹੜਾ ਗੁਜ਼ਾਰਾ ਨਹੀਂ ਹੋ ਰਿਹਾ। ਤੇ ਭਾਈ ਲੱਧੇ ਨੇ ਪੁੱਛਿਆ, ਕੀ ਆਖਿਆ ਸੀ? ਨਾਲ ਇਹ ਵੀ ਦੱਸ ਦਿੱਤਾ ਵੀ ਜਿਹੜਾ ਬਖਸ਼ਾਉਣ ਵਾਸਤੇ ਆਵੇਗਾ, ਉਹਨੂੰ ਗਧੇ ਦੇ ਉੱਤੇ ਚੜ੍ਹਾ ਕੇ ਮੂੰਹ ਕਾਲਾ ਕੀਤਾ ਜਾਵੇਗਾ ਤੇ ਗਲ ਦੇ ਵਿੱਚ ਛਿੱਤਰਾਂ ਦਾ ਵਾਹਿਗੁਰੂ ਹਾਰ ਪਾਇਆ ਜਾਵੇਗਾ। ਭਾਈ ਲੱਧੇ ਨੇ ਇਸੇ ਤਰ੍ਹਾਂ ਪਰੋਪਕਾਰ ਕਰਨ ਵਾਸਤੇ ਸਤਿਗੁਰੂ ਜੀ ਦੇ ਬਚਨ ਮੰਨੇ, ਖੋਤਾ ਲਿਆਂਦਾ, ਉਹਦੇ ਉੱਤੇ ਚੜ੍ਹੇ, ਮੂੰਹ ਕਾਲਾ ਕੀਤਾ, ਗਲ ਦੇ ਵਿੱਚ ਛਿੱਤਰਾਂ ਦਾ ਮਾਲ ਪਾਇਆ। ਸੱਤਾ ਤੇ ਬਲਵੰਡ ਨੂੰ ਦੋਨੋਂ ਲੈ ਕੇ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਉਸ ਟਾਈਮ ਤੇ ਸ੍ਰੀ ਹਰਿਮੰਦਰ ਸਾਹਿਬ ਦੀ ਸੇਵਾ ਕਰਾਉਂਦੇ ਦਰਸ਼ਨੀ ਡਿਉਢੀ ਦੇ ਅੱਗੇ ਜਾ ਖੜ੍ਹੇ ਹੋਏ। ਤੇ ਸਿੱਖਾਂ ਨੇ ਜਾ ਕੇ ਦੱਸ ਦਿੱਤਾ, ਭਾਈ ਲੱਧਾ ਜੀ ਆਏ ਨੇ, ਨਾਲ ਸੱਤਾ ਤੇ ਬਲਵੰਡ ਹੈ। ਸਾਰੀ ਵਾਰਤਾ ਸੁਣਾਈ ਕਿ ਖੋਤੇ ਦੇ ਉੱਤੇ ਬੈਠਾ ਹੋਇਆ, ਮੂੰਹ ਕਾਲਾ ਕੀਤਾ, ਗਲ ਦੇ ਵਿੱਚ ਛਿੱਤਰਾਂ ਦਾ ਹਾਰ ਪਾਇਆ ਹੋਇਆ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਆਪ ਸਿੰਘਾਸਨ ਛੱਡ ਕੇ ਡਿਉਢੀ ਦੇ ਅੱਗੇ ਜਾ ਕੇ ਭਾਈ ਲੱਧੇ ਨੂੰ ਲਾਹਿਆ, ਇਸ਼ਨਾਨ ਕਰਵਾਇਆ, ਸੋਹਣੇ ਬਸਤਰ ਪਵਾਏ, ਆਪਣੀ ਛਾਤੀ ਦੇ ਨਾਲ ਲੈ ਲਿਆ। ਕਹਿੰਦੇ, ਭਾਈ ਲੱਧਿਆ, ਜੇ ਸੱਤਾ ਤੇ ਬਲਵੰਡ ਨੂੰ ਤੁਸੀਂ ਵੈਸੇ ਹੀ ਬਖਸ਼ਾਉਣ ਵਾਸਤੇ ਲਿਆਉਂਦੇ, ਅਸੀਂ ਫੇਰ ਵੀ ਬਖਸ਼ ਦੇਣਾ ਸੀ। ਗੱਜ ਕੇ ਆਖੋ ਸਤਿਨਾਮ ਸ੍ਰੀ। ਪਰ ਭਾਈ ਲੱਧੇ ਨੇ ਆਖਿਆ, ਸਤਿਗੁਰੂ ਜੀ, ਤੁਹਾਡਾ ਬਚਨ ਸੀਗਾ, ਉਹ ਬਚਨ ਸਿਰ ਮਸਤਕ ਤੇ ਮੰਨਿਆ। ਫੇਰ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਲੱਗੇ, ਜਿਹੜੀ ਜ਼ਬਾਨ ਦੇ ਨਾਲ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਘਰ ਦੀ ਨਿੰਦਾ ਕੀਤੀ ਹੈ, ਉਸੇ ਹੀ ਜ਼ਬਾਨ ਦੇ ਨਾਲ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਪ੍ਰਮਾਤਮਾ ਦੀ ਸਿਫਤ ਕਰੋ। ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ 964 ਉੱਪਰ ਇਹ ਰਾਮਕਲੀ ਵਾਰ ਰਾਈ ਬਲਵੰਡ ਸੱਤਾ ਡੂਮ ਆਖੀ, ਉਹਨਾਂ ਨੇ ਫਿਰ ਧੰਨ ਗੁਰੂ ਨਾਨਕ ਦੀ ਵਡਿਆਈ ਕੀਤੀ, ਫੇਰ ਬਖਸ਼ੇ ਗਏ। ਧਿਆਨ ਦੇਣਾ, ਸੱਤਾ ਤੇ ਜਦੋਂ ਬਲਵੰਡਾ ਆਏ ਨਹੀਂ, ਤੇ ਜਦੋਂ ਕਥਾਵਾਚਕ ਕੋਈ ਆਵੇ ਨਾ, ਕੀਰਤਨੀਆ ਨਾ ਕੋਈ ਆਵੇ, ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਾਰੀ ਸੰਗਤ ਨੂੰ ਇਹ ਗੱਫੇ ਕੀਰਤਨ ਦੇ, ਕਥਾ ਦੇ ਵੰਡ ਦਿੱਤੇ। ਉਦੋਂ ਬਾਅਦ ਹੀ ਇਹ ਡੂਮਾਂ ਕੋਲੋਂ, ਮਰਾਸੀਆਂ ਕੋਲੋਂ ਇਹ ਜਿਹੜੀ ਕੀਰਤਨ ਦੀ ਵਿਦਿਆ, ਕਥਾ ਦੀ ਵਿਦਿਆ ਹੈ, ਫਿਰ ਆਪਣੇ ਕੋਲੇ ਆਈ। ਗੱਜ ਕੇ ਆਖੋ ਸਤਿਨਾਮ ਸ੍ਰੀ। ਸੋ ਧਿਆਨ ਦੇਣਾ, ਉਦੋਂ ਬਾਅਦ ਦੇ ਵਿੱਚ ਜਦੋਂ ਭਾਈ ਲੱਧਾ ਜੀ, ਤੇ ਧਿਆਨ ਦੇਣਾ, ਜਿਸ ਟਾਈਮ ਤੇ ਲਾਹੌਰ ਦੇ ਵਿੱਚੋਂ ਭਾਈ ਬੰਨੂ ਜੀ ਜਦੋਂ ਮਹਾਰਾਜ ਦਾ ਸਰੂਪ ਤਿਆਰ ਕਰਵਾਉਣ ਵਾਸਤੇ, ਬੀੜ ਬਣਾਉਣ ਵਾਸਤੇ ਜਾਂਦੇ ਨੇ ਲਾਹੌਰ ਸ੍ਰੀ ਹਰਿਮੰਦਰ ਸਾਹਿਬ ਤੋਂ, ਉਸ ਟਾਈਮ ਤੇ ਭਾਈ ਬੰਨੋ ਨੂੰ ਚਾਰ ਭਗਤ ਮਿਲੇ। ਗੱਜ ਕੇ ਆਖੋ ਸਤਿਨਾਮ ਸ੍ਰੀ। ਜਦੋਂ ਭਾਈ ਬੰਨੋ ਦੀ ਸੰਗਤ ਕੀਤੀ, ਧੰਨ ਗੁਰੂ ਨਾਨਕ ਦੀ ਵਡਿਆਈ ਸੁਣੀ, ਤੇ ਇਹਨਾਂ ਚਾਰਾਂ ਚਾਰਾਂ ਨੇ ਵੀ ਫੈਸਲਾ ਕਰ ਦਿੱਤਾ ਕਿ ਆਪਾਂ ਵੀ ਜਾਂਦੇ ਹਾਂ, ਜਿਹੜਾ ਇਹ ਸਰੂਪ ਬੰਨ੍ਹ ਕੇ ਲੈ ਕੇ ਚੱਲੇ ਨੇ, ਆਪਾਂ ਵੀ ਬਾਣੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਤੋਂ ਗ੍ਰੰਥ ਦੇ ਵਿੱਚ ਦਰਜ ਕਰਵਾਈਏ। ਧਿਆਨ ਦੇਣਾ ਹੁਣ, ਉਸ ਟਾਈਮ ਤੇ ਇਹ ਚਾਰ ਜਾਣੇ ਆਏ ਨੇ। ਕਿਹੜੇ? ਭਗਤ ਕਾਹਨਾ, ਪੀਲੂ, ਛੱਜੂ ਅਤੇ ਸ਼ਾਹ ਹੁਸੈਨ। ਪਹਿਲੇ ਨੰਬਰ ਤੇ ਬੋਲਿਆ, ਜਦੋਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਸ੍ਰੀ ਹਰਿਮੰਦਰ ਸਾਹਿਬ ਸੁਸ਼ੋਭਿਤ ਹੋ ਰਹੇ ਸਨ, ਤੇ ਉਸ ਟਾਈਮ ਤੇ ਇਹ ਚਾਰੇ ਆ ਕੇ ਨਤਮਸਤਕ ਹੋਏ, ਮੱਥਾ ਟੇਕਿਆ, ਕਹਿਣ ਲੱਗੇ, ਸਤਿਗੁਰੂ ਜੀ, ਸਾਡੀ ਵੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਚੜ੍ਹਾਉਣੀ ਕਰੋ ਇਸ ਪੋਥੀ ਦੇ ਵਿੱਚ। ਸਤਿਗੁਰੂ ਜੀ ਕਹਿੰਦੇ, ਜਿਹੜੀ ਤੁਸੀਂ ਬਾਣੀ ਲੈ ਕੇ ਆਏ ਹੋ, ਸੁਣਾਓ। ਧਿਆਨ ਦੇਣਾ। ਪਹਿਲੇ ਨੰਬਰ ਤੇ ਪੀਲੂ ਜੀ ਬੋਲੇ, ਕਹਿੰਦਾ, ਮੈਂ ਓਹੀਓ ਰੇ, ਮੈਂ ਓਹੀਓ ਰੀ, ਜਾ ਕੋ ਵੇਦ ਪੁਰਾਨ ਸਭ ਗਾਵੈ, ਖੋਜਤ ਖੋਜ ਨ ਕੋਈ ਰੀ। ਜਾ ਕੋ ਨਾਰਦ ਸਾਰਦ ਸੇਵੀ, ਸੇਵੇ ਦੇਵਾ ਦੇਵੀ ਹੀ ਰੀ। ਬ੍ਰਹਮਾ ਵਿਸ਼ਨ ਮਹੇਸ਼ ਆਰਾਧੈ, ਸਭ ਕਰਦੇ ਜਾ ਕੀ ਸੇਵਾ ਰੀ। ਕੰਨ ਕਾਨਾ ਅਸ ਮਮ ਸਰੂਪ ਹੈ, ਅਪਰੰਪਰ ਅਲਖ ਅਭੇਵਾ ਰੀ। ਗੱਜ ਕੇ ਆਖੋ ਸਤਿਨਾਮ ਸ੍ਰੀ।
ਇਹਦਾ ਭਾਵ ਇੰਨਾ ਕੁ ਦੱਸ ਦਿੰਦਾ ਮੈਂ ਕਿ ਕਹਿਣ ਲੱਗਾ, ਪੀਲੂ ਕਹਿਣ ਲੱਗਾ ਵੀ ਮੈਂ ਖੁਦ ਖੁਦਾ ਹੀ ਰੱਬ ਹੈ, ਮੇਰੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਚੜ੍ਹਾ ਦਿਓ। ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਮਨੁੱਖ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਚੜ੍ਹਾਈ ਜਾਵੇਗੀ। ਗੱਜ ਕੇ ਆਖੋ ਸਤਿਨਾਮ ਸ੍ਰੀ। ਦੂਜੇ ਨੰਬਰ ਤੇ ਪੀਲੂ ਬੋਲਿਆ, ਪੀਲੂ ਕਹਿੰਦਾ, ਪੀਲੂ ਅਸਾਂ ਨਾਲੋਂ ਸੇ ਭਲੀ, ਜੰਮਿਆ ਜੋ ਮੋਈ, ਉਹਨਾਂ ਚਿੱਕੜ ਪਾਵ ਨਾ ਬੋੜਿਓ ਨੇ ਬਲੂਦ ਭਈ। ਇਹ ਕਹਿੰਦਾ ਗ੍ਰਸਤੀ ਹੋਣਾ ਠੀਕ ਨਹੀਂਗਾ, ਵੀ ਗ੍ਰਸਤ ਧਰਮ ਸ਼ਾਦੀ ਕਰਵਾਉਣੀ ਠੀਕ ਨਹੀਂ। ਸਤਿਗੁਰੂ ਜੀ ਕਹਿੰਦੇ ਰਾਜ ਮੈਂ ਰਾਜ, ਜੋਗ ਮੈਂ ਜੋਗੀ। ਤੇ ਕਹਿੰਦੇ ਸਭ ਤੋਂ ਵੱਡਾ ਜਿਹੜਾ ਗ੍ਰਸਤੀ ਹੈ, ਉਹ ਨੂੰ ਸਤਿਗੁਰੂ ਜੀ ਨੇ ਮਹਾਨਤਾ ਦਿੱਤੀ ਹੈ ਵੀ ਸਭ ਤੋਂ ਵੱਡਾ ਗ੍ਰਸਤ ਧਰਮ ਹੈ। ਕੋਈ ਵੀ ਨੰਗਾ ਆਵੇ ਉਸ ਨੂੰ ਬਸਤਰ ਮਿਲ ਜਾਂਦੇ ਨੇ, ਭੁੱਖੇ ਨੂੰ ਰੋਜੀ ਮਿਲਦੀ ਹੈ। ਇਸ ਕਰਕੇ ਪੀਲੂ ਦੀ ਬਾਣੀ ਵੀ ਸਤਿਗੁਰੂ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ ਚੜ੍ਹਾਈ। ਧਿਆਨ ਦੇਣਾ। ਫਿਰ ਛੱਜੂ ਬੋਲਣ ਲੱਗਿਆ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਭਾਈ ਤੂੰ ਵੀ ਸੁਣਾ ਦੇ। ਕਹਿੰਦਾ, ਕਾਗਦ ਸੰਦੀ ਪੂਤਰੀ ਤਉ ਨ ਤਰਿਓ ਨਿਹਾਰਾ, ਯੋਹੀ ਮਾਲ ਜਾਵੀ ਜਥਾ ਬਲੋਚਨ ਧਾਰਾ। ਤੇ ਤੁਸੀਂ ਕਹਿੰਦੇ ਆ ਵੀ ਜਿਹੜੀ ਇਹ ਲੜਕੀ ਹੈ, ਇਸ ਨੂੰ ਵਾਹਿਗੁਰੂ ਜਨਮ ਨਹੀਂ ਦੇਣਾ ਚਾਹੀਦਾ। ਜੇ ਜੰਮ ਪੈਂਦੀ ਹੈ ਤੇ ਪਹਿਲਾਂ ਇਹ ਗਲ ਦੇ ਵਿੱਚ ਗੂਠਾ ਦੇ ਦੇਣਾ ਚਾਹੀਦਾ। ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਬਾਣੀ ਪੜ੍ਹਿਆ ਕਰੋ, ਜਿਨ੍ਹਾਂ ਦੇ ਘਰਾਂ ਦੇ ਵਿੱਚ ਲੜਕੀਆਂ ਹੁੰਦੀਆਂ ਨੇ, ਪੁੱਤ ਨਹੀਂ ਹੁੰਦਾ। ਸਤਿਗੁਰੂ ਜੀ ਕਹਿੰਦੇ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਉਸ ਕੰਨਿਆ ਨੂੰ ਮਾੜੀ ਕਿਵੇਂ ਆਖੀਏ ਜਿਹੜੀ ਕੁੱਖ ਦੇ ਵਿੱਚ ਪੀਰ ਪੈਗੰਬਰ ਔਲੀਏ ਅਵਤਾਰ ਯੋਧੇ ਜੰਮਦੇ ਨੇ। ਰਾਜਾ ਮਹਾਰਾਜਾ ਸਿੰਘ ਵਾਹਿਗੁਰੂ ਮਹਾਰਾਜੇ ਵਰਗੇ ਭਾਈ ਰਣਜੀਤ ਸਿੰਘ ਪੈਦਾ ਹੋਏ ਨੇ, ਉਹਨਾਂ ਨੂੰ ਕਿਉਂ ਮਾੜਾ ਆਖੀਏ? ਇਸ ਕਰਕੇ ਤੇਰੀ ਵੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਚੜ੍ਹੇਗੀ, ਛੱਜੂ ਨੂੰ ਕਹਿਣ ਲੱਗੇ। ਸ਼ਾਹ ਹੁਸੈਨ ਬੋਲਿਆ, ਕਹਿੰਦਾ ਸਤਿਗੁਰੂ ਜੀ ਮੇਰੀ ਬਾਣੀ ਚੜ੍ਹਾ ਦਿਓ। ਸਤਿਗੁਰੂ ਜੀ ਕਹਿੰਦੇ, ਭਾਈ ਤੂੰ ਵੀ ਸੁਣਾ ਦੇ। ਕਹਿੰਦਾ, ਚੁੱਪ ਵੀ ਚੁੱਪ ਅੜਿਆ, ਚੁੱਪ ਵੀ ਅੜਿਆ, ਬੋਲਣ ਦੀ ਨਹੀਂ ਜਾਏ ਵੀ ਅੜਿਆ, ਸੱਜਣਾ ਬੋਲਣ ਦੀ ਜਾਏ ਨਾਹੀ, ਅੰਤਰ ਬਾਹਰ ਇੱਕੈ ਸਾਈ, ਕਿਸ ਨੂੰ ਆਖ ਸੁਣਾਈ, ਇੱਕੋ ਦਲਬਰ ਸਭ ਘਟ ਰਵਿਆ, ਦੂਜੀ ਨਹੀਂ ਕਦਾਈ, ਕਹੇ ਹੁਸੈਨ ਫਕੀਰ ਨਿਮਾਣਾ, ਸਤਿਗੁਰੂ ਤੋਂ ਬਲ ਜਾਈ। ਇਹਦਾ ਭਾਵ ਸੀਗਾ, ਸਾਰੀ ਬਾਣੀ ਜਿਹੜੀ ਇਹ ਚਾਰ ਜਾਣੇ ਲੈ ਕੇ ਆਏ ਨੇ, ਕਾਹਨਾ, ਪੀਲੂ, ਛੱਜੂ ਤੇ ਸ਼ਾਹ ਹੁਸੈਨ। ਤੇ ਸ਼ਾਹ ਹੁਸੈਨ ਕਹਿਣ ਲੱਗਾ, ਮਹਾਰਾਜ, ਚੁੱਪ ਧਾਰਨ ਕਰ ਲੈਣਾ, ਭਾਵ ਮੌਨ ਧਾਰਨ ਕਰ ਲੈਣਾ, ਇਹੀ ਗੱਲ ਚੰਗੀ ਹੈ। ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਰੂਪ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਚੁੱਪ ਧਾਰਨ ਦੇ ਨਾਲ ਸਿੱਖੀ ਦਾ ਪ੍ਰਚਾਰ ਨਹੀਂ ਹੁੰਦਾ, ਭਜਨ ਬੰਦਗੀ ਨਹੀਂ ਹੁੰਦੀ।
ਜੀਭ ਦੇ ਨਾਲ ਹੀ ਉਸ ਪਤੀ ਪੂਰਨ ਪਰਮੇਸ਼ਰ ਵਾਹਿਗੁਰੂ ਦੇ ਗੁਣ ਗਾਈ ਜਾਂਦੇ ਨੇ। ਇਸ ਕਰਕੇ ਸਾਡੇ ਧਰਮ ਦੇ ਵਿੱਚ ਮੌਨ ਧਾਰਨ ਨਹੀਂ ਗਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਝੂਠ ਦਾ ਤਿਆਗ ਤੇ ਉਪਦੇਸ਼। ਇਸ ਤਰ੍ਹਾਂ ਸ਼ਰਧਾਲੂ ਸਤਿਗੁਰੂ ਜੀ ਦੇ ਕੋਲੇ ਆਉਂਦੇ ਰਹਿੰਦੇ ਸਨ। ਭਾਈ ਭੂਪੁਰੀਆ ਤੇ ਚੂਹੜ ਪੱਟੀ ਤੋਂ ਗੁਰੂ ਸਾਹਿਬ ਜੀ ਦੇ ਦਰਸ਼ਨ ਸਨਮੁਖ ਆਏ। ਇਹ ਨਗਰ ਦੇ ਚੌਧਰੀ ਸਨ। ਆ ਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਕਹਿਣ ਲੱਗੇ, ਮਹਾਰਾਜ, ਸਾਨੂੰ ਝੂਠ ਬੋਲਣ ਦੀ, ਗੱਪ ਮਾਰਨ ਦੀ ਬੜੀ ਆਦਤ ਹੈ। ਕਿਰਪਾ ਕਰਕੇ ਸਾਨੂੰ ਝੂਠ ਬੋਲਣ ਤੋਂ ਕਿਵੇਂ ਨਾ ਕਿਵੇਂ ਢੰਗ ਤਰੀਕਾ ਦੱਸੋ। ਅਸੀਂ ਝੂਠ ਬੋਲ ਕੇ ਕਮਾਈ ਕਰਦੇ ਹਾਂ। ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਇੱਕ ਆਪਦੇ ਨਗਰ ਦੇ ਵਿੱਚ ਧਰਮਸ਼ਾਲਾ ਬਣਾਓ, ਸਵੇਰ ਤੋਂ ਸ਼ਾਮ ਤੱਕ ਨੇਕੀ ਤੇ ਭਲੇ ਦੇ ਕੰਮ ਕਰਿਆ ਕਰੋ। ਸਵੇਰ ਤੋਂ ਸ਼ਾਮ ਤੱਕ ਜੋ ਵੀ ਆਪਾਂ ਝੂਠ ਬੋਲਦੇ ਹਾਂ, ਉਹ ਸਤ ਸੰਗਤ ਵਿੱਚ ਬੈਠ ਕੇ ਆਪਣਾ ਸਾਰਾ ਝੂਠ ਦੇ ਪਰਦੇ ਚੱਕਿਆ ਕਰੋ। ਭਾਵ ਜਿਹੜੇ ਜਿਹੜੇ ਗੱਪ ਮਾਰੇ, ਦਗਾ ਕਮਾਇਆ, ਪਾਪ ਦੀ ਕਮਾਈ ਕੀਤੀ, ਉਹ ਸੰਗਤਾਂ ਦੇ ਵਿੱਚ ਆਪ ਉਜਾਗਰ ਕਰਿਆ ਕਰੋ। 2-4 ਦਿਨ ਹੋ ਗਏ, ਬੜੀ ਸ਼ਰਮ ਆਈ ਤੇ ਝੂਠ ਤੋਂ ਤੋਬਾ ਕਰਕੇ ਸੱਚ ਬੋਲਣ ਲੱਗੇ। ਗੱਜ ਕੇ ਆਖੋ ਸਤਿਨਾਮ ਸ੍ਰੀ। ਇਹ ਸਾਖੀ ਦਾ ਭਾਵ ਇਹ ਹੈ ਕਿ ਜੋ ਵੀ ਆਪਾਂ ਕਰਮ ਕਰਦੇ ਹਾਂ, ਆਪਾਂ ਨੂੰ ਪਤਾ ਵੀ ਕੀ ਚੰਗਾ ਤੇ ਕੀ ਮਾੜਾ ਹੈ। ਹਰ ਇੱਕ ਮਨੁੱਖ ਦੇ ਵਿੱਚ ਕੋਈ ਨਾ ਕੋਈ ਘਾਟ ਤੇ ਔਗਣ ਹੁੰਦਾ ਹੈ। ਉਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਜਿਹੜੇ ਸਰੂਪ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ, ਇਹਦੇ ਅੱਗੇ ਅਰਦਾਸ ਕਰਿਆ ਕਰੋ। ਕਾਮ ਕ੍ਰੋਧ ਲੋਭ ਮੋਹ ਬਿਨਸ ਜਾਏ ਹਉਮੇਵ, ਨਾਨਕ ਪ੍ਰਭ ਸ਼ਰਨਾਗਤੀ ਕਰ ਪ੍ਰਸਾਦ ਗੁਰਦੇਵ। ਇਹ ਕਿਰਪਾ ਕਰਨਗੇ ਸਤਿਗੁਰੂ ਜੀ। ਸੋ ਭਾਈ ਪੈੜੇ ਤੋਂ ਪੋਖਾ, ਪੁੰਨ ਦਾਨ ਤੇ ਸੁਖ ਦੀ ਪ੍ਰਾਪਤੀ, ਕਿਉਂਕਿ ਆਪਣੇ ਕੋਲੇ ਸਮਾਂ ਹੁਣ ਰਿਹਾ ਨਹੀਂਗਾ। ਤੇ ਕੱਲ੍ਹ ਨੂੰ ਇਹ ਸ਼ਹੀਦੀ ਦੇ ਦਿਨ ਜਿਹੜੇ ਚੱਲੀ ਜਾਂਦੇ ਨੇ, ਤੇ ਹੌਲੀ ਹੌਲੀ ਸਤਿਗੁਰੂ ਜੀ ਇਹ ਸ਼ਹੀਦੀ ਦੇ ਦਿਨ ਆਪ ਜੀ ਨੇ ਕਥਾ ਸਰਵਣ ਕਰਨੀ। ਚੰਦੂ ਲਾਲ ਲੜਕੀ ਦਾ ਨਾਤਾ ਤੋੜਨਾ ਇੱਥੋਂ ਸ਼ੁਰੂ ਹੋ ਜਾਂਦੀ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹੀਦੀ ਆਪਣੇ ਕੋਲੇ 2-4 ਦਿਨ ਰਹਿ ਗਏ ਨੇ, ਤੇ ਜੋ ਆ ਚਾਰਾਂ ਦਿਨਾਂ ਦੇ ਵਿੱਚ ਇਹ ਆਪਾਂ ਜੋ ਗ੍ਰੰਥ ਸੂਰਜ ਪ੍ਰਕਾਸ਼ ਦੀ ਕਥਾ ਆਪ ਜੀ ਸਰਵਣ ਕਰਦੇ ਹੋ, ਜਿਵੇਂ ਜਿਵੇਂ ਸਤਿਗੁਰੂ ਜੀ ਸਿੱਖਾਂ ਕੋਲੇ ਜਾਂਦੇ ਨੇ, ਸੰਗਤਾਂ ਕੋਲੇ ਜਾਂਦੇ ਨੇ, ਆ ਕੇ ਬੇਨਤੀਆਂ ਕਰਦੀਆਂ ਨੇ, ਤੇ ਸਤਿਗੁਰੂ ਜੀ ਉਹਨਾਂ ਦੀਆਂ ਘਾਟਾਂ ਨੂੰ ਦੂਰ ਕਰਕੇ ਸੰਸਾਰ ਦਾ ਸੁਧਾਰ ਕਰਦੇ ਨੇ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵੀ ਚਾਰ ਉਦਾਸੀਆਂ ਦਾ ਭਾਵ ਕੀ ਹੁੰਦਾ ਹੈ ਕਿ ਦੁਨੀਆ ਦੇ ਵਿੱਚ ਪ੍ਰਚਾਰ ਕਰਨ ਵਾਸਤੇ ਪੂਰਬ, ਪੱਛਮ, ਉੱਤਰ, ਦੱਖਣ ਸਾਰੇ ਪਾਸੇ ਗਏ।
ਤੇ ਇਸੇ ਤਰ੍ਹਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕੀਤਾ। ਇਸੇ ਤਰ੍ਹਾਂ ਦਸਾਂ ਗੁਰੂਆਂ ਨੇ, ਭਗਤਾਂ ਨੇ ਸਾਰੀ ਦੁਨੀਆ ਦੇ ਵਿੱਚ ਉਸ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਨੂੰ ਜਨਾਇਆ ਤੇ ਦੁਨੀਆ ਦੇ ਵਿੱਚ ਨਿਰੰਕਾਰ ਦੀ ਵਡਿਆਈ ਕੀਤੀ ਹੈ। ਸੋ ਆਪ ਜੀ ਨੇ ਵਡਿਆਈ ਸਰਵਣ ਕੀਤੀ ਹੈ। ਸੋ ਇਹਦਾ ਕਥਾ ਦਾ ਭਾਵ ਇਹੀ ਹੁੰਦਾ ਹੈ ਕਿ ਜੋ ਆਪਾਂ ਸਾਖੀਆਂ ਸੁਣਦੇ ਹਾਂ, ਇਹ ਆਪਣੇ ਵਾਸਤੇ ਹੈ, ਨਾ ਕਿ ਉਹਨਾਂ ਦੀਆਂ ਸਾਖੀਆਂ ਉਹਨਾਂ ਵਾਸਤੇ, ਉਹ ਆਪਣੇ ਵਾਸਤੇ ਹੈ ਕਿ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਅਠਸਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ, ਜਿਸ ਨੂੰ ਦੇਵੈ ਦਇਆ ਕਰ ਸੋਈ ਪੁਰਖ ਸੁਜਾਨ। ਸੋ ਇਹ ਸਤਿਗੁਰੂ ਜੀ ਨੇ ਸਾਨੂੰ ਉਪਦੇਸ਼ ਦਿੱਤਾ ਹੈ। ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।